ਮੈਂ ਕਿਹਾ ਨਾ, ਇਹਨਾਂ ਨੂੰ, ਇਹ ਹੁਣ ਛੋਟੇ ਆ, ਇਹਨਾਂ ਤੋਂ ਜਿੰਨਾ ਪਿਆਰ ਲਿਆ ਜਾਂਦਾ ਲੈ ਲਓ, ਜਿੰਨਾ ਇਹਨਾਂ ਨੂੰ ਪਿਆਰ ਕੀਤਾ ਜਾਂਦਾ ਕਰ ਲਓ, ਇਹਨਾਂ ਨੂੰ ਜਿੰਨੀ ਮਰਜ਼ੀ ਘੁੱਟ ਕੇ ਜੱਫੀ 'ਚ ਲੈ ਕੇ ਰਾਤ ਨੂੰ ਪੈ ਜਾਇਆ ਕਰੋ, ਮੋਹ ਪਿਆਰ ਜਿੰਨਾ ਮਰਜ਼ੀ ਇਹਨਾਂ ਨਾਲ ਕਰੋ। ਮਾਪਿਆਂ ਦਾ ਪਿਆਰ ਬਚਪਨ ਦੇ ਵਿੱਚ ਬੱਚਿਆਂ ਲਈ ਤੇ ਬੱਚਿਆਂ ਦਾ ਪਿਆਰ ਬਚਪਨ 'ਚ ਮਾਪਿਆਂ ਲਈ ਕਦੇ ਨਹੀਂ ਮੁੱਕਦਾ। ਹੁਣ ਰੋਟੀ ਪਾਣੀ ਖਾਂਦੇ ਹੁੰਦੇ ਆ ਨਾ, ਤੇ ਥਾਲੀ 'ਚ ਪਾ ਕੇ ਰੋਟੀ ਤੇ ਇਹਨਾਂ ਦੇ ਨਾਲ ਬਹਿ ਕੇ ਖਾ ਲਿਆ ਕਰੋ, ਕਿਉਂਕਿ ਜਦੋਂ ਵੱਡੇ ਹੋ ਗਏ ਤੇ ਗੁੱਸਾ ਤਾਂ ਕਰੋਗੇ ਤੁਸੀਂ ਵੀ ਜੱਸੀ ਐਂ ਕਹਿੰਦੀ ਆ। ਇਹਨਾਂ ਨੇ ਤੁਹਾਨੂੰ ਪਿਆਰ ਨਹੀਂ ਕਰਨਾ, ਇਹ ਪਿਆਰ ਕਰਨਗੇ ਆਪਦੀਆਂ ਜ਼ਿੰਮੇਦਾਰੀਆਂ ਨੂੰ, ਇਹ ਪਿਆਰ ਕਰਨਗੇ ਆਪਦੇ ਕੰਮ ਨੂੰ, ਇਹ ਪਿਆਰ ਕਰਨਗੇ ਆਪਦੇ ਪਰਿਵਾਰ ਨੂੰ, ਮਤਲਬ ਕਿ ਆਪਦੀ ਘਰ ਵਾਲੀ ਨੂੰ, ਆਪਦੇ ਬੱਚਿਆਂ ਨੂੰ, ਜਾਂ ਇਹ ਪਿਆਰ ਕਰਨਗੇ ਆਪਦੀ ਦੌਲਤ, ਧਨ ਦੌਲਤ ਨੂੰ, ਠੀਕ ਆ? ਧਨ ਦੌਲਤ ਨੂੰ ਆਏਂ ਇਹਨਾਂ ਦਾ ਇਹ ਨਹੀਂ ਪਤਾ, ਜਦੋਂ ਹੁਣ ਇਹ ਨਿੱਕੇ ਹੁੰਦੇ ਆ, ਇਹ ਤੁਹਾਡੇ ਨਾਲ ਬਹਿ ਕੇ ਰੋਟੀ ਖਾਂਦੇ ਆ, ਤੁਹਾਡਾ ਬਹੁਤ ਮੋਹ ਪ੍ਰੇਮ ਕਰਦੇ ਆ, ਤੁਹਾਡੇ ਤੋਂ ਹਰ ਚੀਜ਼ ਪਿਆਰ ਨਾਲ ਮੰਗਦੇ ਆ। ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਜੱਫੀਆਂ ਪਾਓ, ਜਿਵੇਂ ਮਰਜ਼ੀ ਇਹਨਾਂ ਨੂੰ ਪਿਆਰ ਕਰੋ, ਜਿਵੇਂ ਮਰਜ਼ੀ ਇਹਨਾਂ ਨੂੰ ਲਾਡ ਲਡਾਓ, ਲੋਰੀਆਂ ਦਿਓ, ਆਹ ਟਾਈਮ ਮਿਲਣਾ ਨਹੀਂ ਤੁਹਾਡੇ ਹੱਥ 'ਚ, ਇਹ ਟਾਈਮ ਆਉਣਾ ਨਹੀਂ। ਪਤਾ ਕਿਉਂ ਨਹੀਂ ਆਉਣਾ? ਕਿਉਂਕਿ ਜਦੋਂ ਇਹ ਥੋੜ੍ਹੇ ਜਿਹੇ ਵੱਡੇ ਹੋ ਗਏ, ਇਹਨਾਂ ਨੇ ਆਪਦੀਆਂ ਜ਼ਿੰਮੇਦਾਰੀਆਂ 'ਚ ਖੁੱਭ ਜਾਣਾ। ਮੁੜ ਕੇ ਇਹ ਨਹੀਂ ਪਤਾ ਇਹਨਾਂ ਦਾ ਵੀ ਰੋਟੀ ਘਰੇ ਖਾਣ, ਇਹ ਨਹੀਂ ਪਤਾ ਰੋਟੀ ਕਿਸੇ ਦੇ ਘਰੇ ਜਾ ਕੇ ਖਾਣ ਜਿੱਥੇ ਕੰਮ ਤੇ ਆ, ਇਹ ਨਹੀਂ ਪਤਾ ਰੋਟੀ ਕਿਸੇ ਹੋਟਲ ਤੋਂ ਖਾਣ, ਇਹ ਨਹੀਂ ਪਤਾ ਕਿਤੇ ਜਾ ਕੇ ਕਿੱਥੇ ਖਾਣ। ਤੇ ਜਾਂ ਜਦੋਂ ਇਹ ਵੱਡੇ ਹੋ ਗਏ, ਇਹਨਾਂ ਦਾ ਇਹ ਨਹੀਂ ਪਤਾ ਇਹਨਾਂ ਨੇ ਕਿਹੜੀ ਕੰਟਰੀ ਦੀ ਟਿਕਟ ਕਟਾ ਕੇ ਤੇ ਕਿਹੜੇ ਜਹਾਜ਼ ਤੇ ਚੜ੍ਹ ਕੇ ਤੇ ਕਿਹੜੀ ਕੰਟਰੀ 'ਚ ਜਾ ਕੇ ਬਹਿ ਜਾਣਾ। ਫਿਰ ਇਹਨਾਂ ਨੇ ਸਿਰਫ ਆਪਦੀਆਂ ਜ਼ਿੰਮੇਦਾਰੀਆਂ ਨੂੰ ਪਿਆਰ ਕਰਨਾ ਤੇ ਜਾਂ ਆਪਦੇ ਪੈਸੇ ਨੂੰ ਪਿਆਰ ਕਰਨਾ ਤੇ ਜਾਂ ਆਪਦੇ ਪਰਿਵਾਰ ਨੂੰ, ਕਿਉਂਕਿ ਨਾ ਇਹਨਾਂ ਨੂੰ ਮੁੜ ਕੇ ਬਾਹਰਲੀਆਂ ਕੰਟਰੀਆਂ 'ਚੋਂ ਆਉਣ ਦਾ ਤੁਹਾਡੇ ਕੋਲ ਟਾਈਮ ਮਿਲਦਾ ਤੇ ਨਾ ਇੰਨਾ ਰੱਜਵਾਂ ਪਿਆਰ ਤੁਸੀਂ ਇਹਨਾਂ ਨੂੰ ਕਰ ਸਕੋ ਤੇ ਨਾ ਉਹ ਸਮਾਂ ਮੁੜ ਕੇ ਆਉਣਾ ਵੀ ਜਿਹੜੇ ਸਮੇਂ 'ਚ ਰੱਜ ਕੇ ਤੁਹਾਨੂੰ ਇਹ ਪਿਆਰ ਕਰਨਗੇ। ਸੋ ਜਦੋਂ ਬੱਚਾ 1 ਸਾਲ ਤੋਂ ਲੈ ਕੇ 10, 11, 15, 14 ਸਾਲ ਦੀ ਉਮਰ 'ਚ ਹੁੰਦਾ ਨਾ, ਉਦੋਂ ਇਹਨਾਂ ਨਾਲ ਰੱਜ ਕੇ ਆਪਦੇ ਚਾਅ ਲਾਡ ਪੂਰੇ ਕਰ ਲਿਆ ਕਰੋ, ਕਿਉਂਕਿ ਮੁੜ ਕੇ ਅੱਗੇ ਅੱਗੇ ਟਾਈਮ ਇਹੋ ਜਿਹਾ ਆਈ ਜਾਂਦਾ ਕਿ ਆਪਣੇ ਤੋਂ ਪਿਆਰ ਸਤਿਕਾਰ ਸਾਰਾ ਖੋਹ ਲਿਆ ਜਾਣਾ। ਕਿਉਂਕਿ ਬੱਚੇ ਅੱਜ ਕੱਲ੍ਹ ਆਪਦੇ ਭਵਿੱਖ ਬਾਰੇ ਸੋਚਦੇ, ਇਹਨਾਂ ਨੇ ਪੜ੍ਹ ਲਿਆ, ਲਿਖ ਲਿਆ, ਪੜ੍ਹਾਈ ਲਿਖਾਈ 'ਚ ਸਮਾਂ ਬਤੀਤ ਕਰ ਲਿਆ, ਬਾਅਦ 'ਚ ਇਹਨਾਂ ਨੇ ਟਿਕਟ ਕਟਾਈ, ਕਿਸੇ ਕੰਟਰੀ 'ਚ ਜਾ ਕੇ ਬਹਿ ਕੇ ਤਰ ਲਿਆ ਦੋ ਕੰਨ, ਕਿਉਂਕਿ ਸਮਾਂ ਹੀ ਇਹੋ ਜਿਹਾ, ਮਹਿੰਗਾਈ ਇੰਨੀ, ਬੱਸ ਦਾ ਰੋਗ ਕਿਸੇ ਦੇ ਨਹੀਂ ਹੈਗਾ। ਫੇਰ ਜੇ ਨਾ ਵੀ ਬਾਹਰਲੀ ਕੰਟਰੀ 'ਚ ਜਾਣਗੇ, ਤੁਹਾਨੂੰ ਮੋਹ ਪਿਆਰ ਕਰਨਗੇ ਵੀ, ਤੇ ਸ਼ਾਮ ਨੂੰ ਜਦੋਂ ਕਿਸੇ ਜੌਬ ਡਿਊਟੀ ਤੋਂ ਆਇਆ ਕਰਨਗੇ ਤੇ ਤੁਹਾਨੂੰ ਆ ਕੇ ਤੁਹਾਡੇ ਕੋਲੇ ਪਤਾ ਕੀ ਪੁੱਛਿਆ ਕਰਨਗੇ? ਰੋਟੀ ਟਾਈਮ ਨਾਲ ਖਾ ਲਈ ਸੀ? ਦਵਾਈ ਬੂਟੀ ਖਾ ਲਈ ਸੀ? ਚਾਹ ਪਾਣੀ ਟਾਈਮ ਨਾਲ ਮਿਲਦਾ? ਚੱਲ ਠੀਕ ਆ, ਮੈਂ ਫਰੈਸ਼ ਹੋ ਕੇ ਰੋਟੀ ਖਾ ਲਾਂ ਤੇ ਰੋਟੀ ਖਾ ਕੇ ਆਰਾਮਦਾਰੀ ਕਰ ਲਾਂ, ਮੈਂ ਵੀ ਸਵੇਰ ਦਾ ਥੱਕਿਆ। ਇਹ ਗੱਲ ਵੀ ਕਿਸੇ ਕਰਮਾਂ ਵਾਲੇ ਨੂੰ ਸੁਣਨ ਨੂੰ ਮਿਲੂਗੀ, ਹਰ ਇੱਕ ਬੰਦੇ ਨੂੰ ਇਹ ਗੱਲ ਸੁਣਨ ਨੂੰ ਨਹੀਂ ਮਿਲਣੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਵੀ ਐਦਾਂ ਦਾ ਟਾਈਮ ਤੁਹਾਡੇ ਦਿਮਾਗ 'ਚ ਵੀ ਹੈਗਾ ਵੀ ਇੱਦਾਂ ਦਾ ਟਾਈਮ ਆ ਸਕਦਾ। ਪਰ ਜਿਹੜੀ ਮੇਰੀ ਸੋਚ ਆ, ਮੇਰੀ ਸੋਚ ਤਾਂ ਐਂ ਕਹਿੰਦੀ ਆ ਵੀ ਵੱਡੇ ਹੋ ਕੇ ਆਪਦੀਆਂ ਜ਼ਿੰਮੇਦਾਰੀਆਂ ਨੂੰ ਪਿਆਰ ਕਰਨਗੇ, ਆਪਦੇ ਕੰਮ ਨੂੰ ਪਿਆਰ ਕਰਨਗੇ ਤੇ ਆਪਣੇ ਕੋਲੇ ਹੁਣ ਹੀ ਸਮਾਂ ਹੈ, ਜਦੋਂ ਇਹ 1 ਸਾਲ ਤੋਂ 14, 15 ਸਾਲ ਦੀ ਉਮਰ 'ਚ ਹੁੰਦੇ ਆ, ਇਹਨਾਂ ਨਾਲ ਰੱਜ ਕੇ ਹੱਸਿਆ ਖੇਡਿਆ ਕਰੋ, ਕਿਉਂਕਿ ਨਾ ਤਾਂ ਆਪਾਂ ਵਾਰੀ-ਵਾਰੀ ਇਹਨਾਂ ਦਾ ਮਾਂ ਪਿਓ ਬਣਨਾ ਤੇ ਨਾ ਰੱਬ ਨੇ ਇਹਨਾਂ ਨੂੰ ਵਾਰੀ-ਵਾਰੀ ਆਪਾਂ ਨੂੰ ਦੇਣਾ ਤੇ ਨਾ ਮਾਨਸ ਦੇਹ ਮਿਲਣੀ। ਇਹ ਨਹੀਂ ਪਤਾ ਵੀ ਇਸ ਯੁੱਗ 'ਚ ਆਪਾਂ ਮਾਨਸ ਦੇਹ ਦੇ ਵਿੱਚ ਆ ਤੇ ਆਉਂਦੇ ਯੁੱਗ 'ਚ ਆਪਾਂ ਕਿਹੜੀ ਕਿਹੜੀ ਦੇਹ ਪ੍ਰਵੇਸ਼ ਕਰ ਦੇਵੇ ਰੱਬ ਆਪਾਂ ਨੂੰ ਵੀ ਇਸ ਦੇਹ ਦੇ ਵਿੱਚ ਆ ਜਾਓ ਤੁਸੀਂ। ਤੇ ਬਾਕੀ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।